ਦੋਸਤੋ, ਜੂਨ 1984 ਦੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ punjab ਵਿੱਚ ਚੱਲਿਆ ਖਾੜਕੂਵਾਦ ਦਾ ਇੱਕ ਨਵਾਂ ਦੌਰ, ਜਿਸ ਦੌਰ ਦੀ punjab ਦੇ ਹਜ਼ਾਰਾਂ ਨੌਜਵਾਨ ਭੇਟ ਚੜ੍ਹੇ। ਕਈ ਖਾੜਕੂ ਕਾਰਵਾਈਆਂ ਵਿੱਚ ਕਤਲ ਹੋਏ, ਕਈ ਪੁਲਿਸ ਮਹਿਕਮੇ ਵਿੱਚ ਵੀ ਸਿੱਖ ਨੌਜਵਾਨ ਮਾਰੇ ਗਏ, ਪਰ ਉੱਥੇ ਹੀ ਇੱਕ ਵੱਡੀ ਗਿਣਤੀ ਉਹਨਾਂ ਨੌਜਵਾਨਾਂ ਦੀ ਸੀ ਜਿਨ੍ਹਾਂ ਨੂੰ ਬੇਕਸੂਰ ਹੋਣ ਦੇ ਬਾਵਜੂਦ ਘਰਾਂ ਚੋਂ ਚੁੱਕ ਕੇ ਉਹਨਾਂ ਦੇ ਝੂਠੇ ਮੁਕਾਬਲੇ ਬਣਾ ਦਿੱਤੇ ਗਏ ਸਨ। ਅੱਜ ਗੱਲ ਕਰਾਂਗੇ punjab ਦੇ ਉਸ ਕਾਲੇ ਦੌਰ ਵਿੱਚ ਝੂਠੇ ਪੁਲਿਸ ਮੁਕਾਬਲੇ ਨਾਲ ਮਾਰੇ ਗਏ ਇੱਕ ਐਸੇ ਨੌਜਵਾਨ ਦੀ, ਜਿਸ ਦੀ ਲਾਸ਼ ਹਸਪਤਾਲ ਵਿੱਚ ਉੱਠ ਕੇ ਬੈਠ ਗਈ ਤੇ ਪਾਣੀ ਮੰਗਣ ਲੱਗੀ ਜਦੋਂ ਉਸ ਦਾ ਪੋਸਟਮਾਰਟਮ ਕਰਨ ਲੱਗੇ ਸਨ। ਪਰ ਬਾਅਦ ਵਿੱਚ ਜੋ ਕੁਝ ਉਸ ਲਾਸ਼ ਨਾਲ ਹੋਇਆ, ਉਸ ਨੂੰ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਇਹ ਇੱਕ ਬਿਲਕੁਲ ਸੱਚੀ ਘਟਨਾ ਹੈ, ਜਿਸ ਦਾ ਮਸਲਾ ਬਾਅਦ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਨੇ ਵੀ ਚੁੱਕਿਆ ਸੀ। ਅਗਲੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਉਸ ਦੌਰ ਦੇ ਉਹ ਕੌੜੇ ਸੱਚ ਹਨ ਜੋ ਬਹੁਤ ਹੀ ਘੱਟ ਸਾਹਮਣੇ ਆ ਸਕੇ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, punjab ਦੇ ਤਰਨਤਾਰਨ ਜ਼ਿਲ੍ਹੇ ਵਿੱਚ ਪੈਂਦਾ ਪੱਟੀ ਸ਼ਹਿਰ, ਜਿੱਥੋਂ ਦਾ ਸਿਵਲ ਹਸਪਤਾਲ punjab ਦੇ ਦੂਸਰੇ ਸਰਕਾਰੀ ਹਸਪਤਾਲਾਂ ਵਾਂਗ ਸਾਲ 1984 ਤੋਂ ਲੈ ਕੇ 1994 ਤੱਕ ਚੱਲੇ ਖਾੜਕੂਵਾਦ ਦੇ ਦੌਰ ਵਿੱਚ ਝੂਠੇ ਮੁਕਾਬਲਿਆਂ ਨਾਲ ਮਾਰੇ ਗਏ ਪਤਾ ਨਹੀਂ ਕਿੰਨੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਪੋਸਟਮਾਰਟਮ ਲਈ ਵਰਤਿਆ ਜਾ ਚੁੱਕਿਆ ਹੈ। ਖਾਕੀ ਵਰਦੀ ਹੇਠ ਲੁਕੇ ਕੁਝ ਦਰਿੰਦਿਆਂ ਵੱਲੋਂ ਹਰ ਰੋਜ਼ ਕੋਈ ਨਾ ਕੋਈ ਸਿੱਖ ਗੱਭਰੂ ਦੀ ਲਾਸ਼ ਨੂੰ ਪੋਸਟਮਾਰਟਮ ਲਈ ਲੈ ਕੇ ਆਉਣਾ ਤੇ ਫਿਰ ਪੋਸਟਮਾਰਟਮ ਤੋਂ ਬਾਅਦ ਲਾਸ਼ਾਂ ਨੂੰ ਲਵਾਰਸ ਕਰਾਰ ਦੇ ਕੇ ਖੁਰਦ-ਬੁਰਦ ਕਰ ਦੇਣਾ, ਇਹ ਰੂਟੀਨ ਸਿਵਲ ਹਸਪਤਾਲ ਦੇ ਸਾਰੇ ਡਾਕਟਰਾਂ ਅਤੇ ਹਸਪਤਾਲ ਦੇ ਨਾਲ ਲੱਗਦੀਆਂ ਦੁਕਾਨਾਂ ਤੇ ਬੈਠੇ ਦੁਕਾਨਦਾਰਾਂ ਲਈ ਆਮ ਜਿਹੀ ਗੱਲ ਹੋ ਗਈ ਸੀ। ਪਰ 30 ਅਕਤੂਬਰ ਸਾਲ 1993 ਨੂੰ ਇੱਕ ਬੜੀ ਹੀ ਵੱਖਰੀ ਘਟਨਾ ਵਾਪਰਦੀ ਹੈ, ਜਦੋਂ ਦੋ ਸਿੱਖ ਨੌਜਵਾਨਾਂ ਦੀਆਂ ਪੋਸਟਮਾਰਟਮ ਲਈ ਲਿਆਂਦੀਆਂ ਲਾਸ਼ਾਂ ਦਾ ਨਜ਼ਾਰਾ ਆਮ ਦੀ ਬਜਾਏ ਖਾਸ ਬਣ ਗਿਆ। ਹੁੰਦਾ ਕੀ ਹੈ ਕਿ ਭਿੱਖੀਵਿੰਡ ਥਾਣੇ ਦੀ ਪੁਲਿਸ ਦੋ ਸਿੱਖ ਖਾੜਕੂਆਂ ਦੀਆਂ ਲਾਸ਼ਾਂ ਨੂੰ ਹਸਪਤਾਲ ਵਿੱਚ ਲੈ ਕੇ ਆਉਂਦੀ ਹੈ ਤੇ ਉਹਨਾਂ ਨੂੰ ਪੋਸਟਮਾਰਟਮ ਵਾਲੇ ਕਮਰੇ ਵਿੱਚ ਰੱਖ ਦਿੱਤਾ ਜਾਂਦਾ ਹੈ। ਬਾਕੀ ਤਾਂ ਪੁਲਿਸ ਵਾਲੇ ਵਾਪਸ ਮੁੜ ਗਏ, ਪਰ ਦੋ ਸਿਪਾਹੀਆਂ ਨੂੰ ਉੱਥੇ ਪਹਿਰੇ ਤੇ ਤੈਨਾਤ ਕਰ ਦਿੱਤਾ ਗਿਆ। ਸਿਪਾਹੀਆਂ ਲਈ ਵੀ ਇਹ ਰੋਜ਼ ਦੀ ਆਮ ਜਿਹੀ ਗੱਲ ਸੀ, ਜਿਸ ਕਰਕੇ ਉਹ ਦੋਵੇਂ ਉੱਥੋਂ ਬਾਹਰ ਆ ਕੇ ਚਾਹ ਪੀਣ ਲਈ ਬੈਠ ਗਏ। ਸਿਵਲ ਹਸਪਤਾਲ ਦਾ ਸਫਾਈ ਕਰਮਚਾਰੀ ਕਰਮਵੀਰ ਜਦੋਂ ਇਹਨਾਂ ਲਾਸ਼ਾਂ ਵਾਲੇ ਕਮਰੇ ਵਿੱਚ ਡਿਊਟੀ ਵਜੋਂ ਸਫਾਈ ਕਰਨ ਲਈ ਦਾਖਲ ਹੋਇਆ ਤਾਂ ਉਸਦੇ ਮਨ ਵਿੱਚ ਕੋਈ ਵੀ ਖੌਫ ਨਹੀਂ ਸੀ। ਅੰਦਰੋਂ ਵੜਦਿਆਂ ਹੀ ਉਸਨੇ ਦੇਖਿਆ ਕਿ ਦੋਵੇਂ ਲਾਸ਼ਾਂ ਦੇ ਮੂੰਹ ਤੇ ਕੱਪੜੇ ਪਾਏ ਹੋਏ ਹਨ। ਇੱਕ ਲਾਸ਼ ਪੋਸਟਮਾਰਟਮ ਵਾਲੇ ਟੇਬਲ ਤੇ ਪਈ ਸੀ ਤੇ ਦੂਜੀ ਥੱਲੇ ਜ਼ਮੀਨ ਉੱਤੇ। ਉਤਸੁਕਤਾ ਵਸ ਉਸਨੇ ਲਾਸ਼ਾਂ ਦੇ ਮੂੰਹ ਤੋਂ ਕੱਪੜੇ ਹਟਾ ਕੇ ਉਹਨਾਂ ਦੇ ਚਿਹਰੇ ਵੇਖਣੇ ਚਾਹੇ। ਟੇਬਲ ਤੇ ਪਈ ਲਾਸ਼ ਉਸਦੇ ਮੁਤਾਬਕ ਇੱਕ 20-22 ਸਾਲ ਦਾ ਨੌਜਵਾਨ ਸੀ, ਜਿਸ ਦੇ ਮੂੰਹ ਤੇ ਕੱਪੜਾ ਦੁਬਾਰਾ ਰੱਖ ਕੇ ਜਦੋਂ ਉਸਨੇ ਧਰਤੀ ਤੇ ਪਈ ਲਾਸ਼ ਦੇ ਮੂੰਹ ਤੋਂ ਕੱਪੜਾ ਪਾਸੇ ਕੀਤਾ ਤਾਂ ਕੱਪੜਾ ਪਾਸੇ ਹੁੰਦੇ ਸਾਰ ਹੀ ਉਸ 20 ਕੁ ਸਾਲ ਦੇ ਸਿੱਖ ਨੌਜਵਾਨ ਨੇ ਇੱਕਦਮ ਅੱਖਾਂ ਖੋਲ੍ਹ ਲਈਆਂ। ਇਹ ਵੇਖ ਸਫਾਈ ਕਰਮਚਾਰੀ ਇੱਕਦਮ ਘਬਰਾ ਗਿਆ। ਉਸ ਦੇ ਮੱਥੇ ਤੇ ਤਰੇਲੀਆਂ ਆਉਣ ਲੱਗੀਆਂ ਤੇ ਸੋਚਣ ਲੱਗਾ ਕਿ ਕਿਤੇ ਇਹ ਕੋਈ ਭੂਤ ਤਾਂ ਨਹੀਂ। ਪਰ ਇਹ ਕੋਈ ਭੂਤ ਨਹੀਂ ਸੀ, ਇਹ ਇੱਕ 20 ਸਾਲਾ ਨੌਜਵਾਨ ਸੀ ਜੋ ਕਣਪੱਟੀ ਤੇ ਲੱਗੀ ਗੋਲੀ ਦੇ ਬਾਵਜੂਦ ਅਜੇ ਤੱਕ ਜਿਉਂਦਾ ਸੀ ਤੇ ਸਾਹ ਲੈ ਰਿਹਾ ਸੀ। ਪੁਲਿਸ ਜਿਸ ਨੂੰ ਮਰਿਆ ਸਮਝ ਕੇ ਉੱਥੇ ਸੁੱਟ ਆਈ ਹੁੰਦੀ ਹੈ। ਸਫਾਈ ਕਰਮਚਾਰੀ ਕਰਮਵੀਰ ਦੇ ਪਿਛਾਂਹ ਨੂੰ ਖਿਸਕਦੇ ਪੈਰ ਇੱਕਦਮ ਉਦੋਂ ਉੱਥੇ ਰੁਕ ਗਏ ਜਦੋਂ ਉਸ ਲਾਸ਼ ਨੇ ਮੱਧਮ ਜਿਹੀ ਆਵਾਜ਼ ਵਿੱਚ ਪੀਣ ਵਾਸਤੇ ਪਾਣੀ ਮੰਗਿਆ। ਕਰਮਵੀਰ ਨੇ ਜਦੋਂ ਪਿਛਾਂਹ ਮੁੜ ਕੇ ਦੇਖਿਆ ਕਿ ਕੀ ਇਹ ਸੱਚਮੁੱਚ ਲਾਸ਼ ਬੋਲ ਰਹੀ ਹੈ? ਨਹੀਂ, ਇਹ ਲਾਸ਼ ਨਹੀਂ, ਇੱਕ ਜਿਉਂਦਾ ਇਨਸਾਨ ਸੀ। ਉਧਰ ਪੁਲਿਸ ਵਾਲੇ ਸਿਪਾਹੀ ਬਾਹਰ ਚਾਹ ਪੀ ਰਹੇ ਸਨ। ਸਫਾਈ ਕਰਮਚਾਰੀ ਨੇ ਉਸੇ ਚਾਹ ਵਾਲੇ ਤੋਂ ਗਲਾਸ ਲੈ ਕੇ ਟੂਟੀ ਤੋਂ ਪਾਣੀ ਭਰਿਆ ਤੇ ਅੰਦਰ ਲਿਜਾ ਕੇ ਬੁੱਕ ਦੇ ਨਾਲ ਉਸ ਸਹਿਕਦੇ ਨੌਜਵਾਨ ਦੇ ਮੂੰਹ ਵਿੱਚ ਪਾਇਆ। ਇਸ ਤੋਂ ਬਾਅਦ ਉਹ ਸਫਾਈ ਕਰਮਚਾਰੀ ਕਮਰੇ ਵਿੱਚੋਂ ਸਹਿਮਿਆ ਹੋਇਆ ਬਾਹਰ ਨਿਕਲਦਾ ਤੇ ਸਿਪਾਹੀਆਂ ਵੱਲ ਟੇਢਾ ਟੇਢਾ ਝਾਕਦਾ ਪੌੜੀਆਂ ਚੜ੍ਹ ਕੇ ਉੱਪਰ ਚਲਿਆ ਗਿਆ। ਉਸ ਨੇ ਫਾਰਮਾਸਿਸਟ ਬਿਕਰਮਜੀਤ ਨਾਲ ਸਾਰੀ ਗੱਲ ਸਾਂਝੀ ਕੀਤੀ। ਉਸ ਦੀਆਂ ਵੀ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇਸ ਤੋਂ ਬਾਅਦ ਉਹ ਦੋਵੇਂ ਡਾਕਟਰ ਜਸਵੰਤ ਸਿੰਘ ਦੇ ਕਮਰੇ ਵਿੱਚ ਜਾਂਦੇ ਤੇ ਸਾਰੀ ਗੱਲਬਾਤ ਉਸ ਨੂੰ ਦੱਸਦੇ ਹਨ। ਥੋੜ੍ਹੇ ਮਿੰਟਾਂ ਬਾਅਦ ਹੀ ਡਾਕਟਰ ਜਸਵੰਤ ਸਿੰਘ ਦੀ ਅਗਵਾਈ ਵਿੱਚ ਹਸਪਤਾਲ ਦੇ ਕੁਝ ਸਟਾਫ ਮੈਂਬਰਾਂ ਦੀ ਟੀਮ ਕਾਹਲੇ ਕਦਮੀਂ ਪੋਸਟਮਾਰਟਮ ਵਾਲੇ ਕਮਰੇ ਵੱਲ ਵਧਦੀ ਹੈ। ਉਧਰ ਪਹਿਰੇ ਤੇ ਬੈਠੇ ਸਿਪਾਹੀ ਵੀ ਸਟਾਫ ਦੀ ਇਸ ਹਰਕਤ ਨੂੰ ਹੈਰਾਨੀ ਨਾਲ ਦੇਖ ਰਹੇ ਸਨ। ਜਿਉਂ ਹੀ ਡਾਕਟਰਾਂ ਦੀ ਟੀਮ ਲਾਸ਼ਾਂ ਵਾਲੇ ਕਮਰੇ ਵਿੱਚ ਵੜੀ ਤਾਂ ਸਿਪਾਹੀ ਵੀ ਮਗਰੇ ਹੀ ਭੱਜ ਕੇ ਅੰਦਰ ਵੜ ਗਏ, ਜਿੱਥੇ ਅੰਦਰ ਦਾ ਦ੍ਰਿਸ਼ ਵੇਖ ਕੇ ਦੋਹਾਂ ਦੇ ਚਿਹਰੇ ਹੀ ਉੱਡ ਗਏ। ਇੱਕ ਸਿਪਾਹੀ ਨੇ ਸਹਿਕਦੇ ਨੌਜਵਾਨ ਨੂੰ ਲਿਜਾ ਰਹੇ ਡਾਕਟਰ ਜਸਵੰਤ ਸਿੰਘ ਦਾ ਰਾਹ ਰੋਕਦੇ ਹੋਏ ਪੁਲਸੀਆ ਲਹਿਜੇ ਵਿੱਚ ਕਿਹਾ ਕਿ ਡਾਕਟਰ ਸਾਹਿਬ, ਸਾਡੇ ਅਫਸਰ ਇਸ ਨੂੰ ਪੋਸਟਮਾਰਟਮ ਵਾਸਤੇ ਛੱਡ ਕੇ ਗਏ ਨੇ, ਉਹਨਾਂ ਨਾਲ ਗੱਲ ਕੀਤੇ ਬਗੈਰ ਤੁਸੀਂ ਇਸ ਨੂੰ ਨਹੀਂ ਲਿਜਾ ਸਕਦੇ। ਅੱਗੋਂ ਡਾਕਟਰ ਸਖਤ ਸ਼ਬਦਾਂ ਵਿੱਚ ਜਵਾਬ ਦਿੰਦਾ ਕਿ ਸਾਡਾ ਕੰਮ ਸਿਰਫ ਪੋਸਟਮਾਰਟਮ ਕਰਨਾ ਹੀ ਨਹੀਂ, ਜਾਨ ਬਚਾਉਣਾ ਤੇ ਇਲਾਜ ਕਰਨਾ ਵੀ ਹੈ। ਇਹ ਸੁਣ ਕੇ ਸਿਪਾਹੀ ਥੋੜ੍ਹੇ ਢਿੱਲੇ ਪੈ ਗਏ, ਪਰ ਜਿਉਂ ਹੀ ਡਾਕਟਰ ਉਸ ਸਹਿਕਦੇ ਨੌਜਵਾਨ ਨੂੰ ਲੈ ਕੇ ਪਾਸੇ ਹੋਏ, ਉਹ ਦੋਵੇਂ ਸਿਪਾਹੀ ਤੇਜ਼ੀ ਦੇ ਨਾਲ ਹਸਪਤਾਲ ਵਿੱਚੋਂ ਨਿਕਲ ਕੇ ਪੀਸੀਓ ਵਿੱਚ ਜਾ ਵੜੇ ਤੇ ਉਹਨਾਂ ਨੇ ਉਤਾਂਹ ਤੱਕ ਤਾਰਾਂ ਖੜਕਾ ਦਿੱਤੀਆਂ। ਤੋਂ ਬਾਅਦ ਚਸ਼ਮਦੀਦ ਗਵਾਹਾਂ ਮੁਤਾਬਕ ਕਿਹਾ ਜਾਂਦਾ ਹੈ ਕਿ ਥੋੜ੍ਹੇ ਸਮੇਂ ਮਗਰੋਂ ਹੀ ਪੂਰੇ ਤਰਨਤਾਰਨ ਜ਼ਿਲ੍ਹੇ ਦੇ ਵੱਡੇ ਅਫਸਰ ਉੱਥੇ ਪਹੁੰਚ ਗਏ ਸਨ। ਦੂਜੇ ਪਾਸੇ ਡਾਕਟਰ ਜਸਵੰਤ ਸਿੰਘ ਨੇ ਸਹਿਕ ਰਹੇ ਨੌਜਵਾਨ ਦਾ ਇਲਾਜ ਸ਼ੁਰੂ ਕਰ ਦਿੱਤਾ ਸੀ। ਉਸ ਦੇ ਮੂੰਹੋਂ ਮੱਧਮ ਜਿਹੀ ਆਵਾਜ਼ ਵਿੱਚ ਨਿਕਲ ਰਹੇ ਸ਼ਬਦਾਂ ਵਿੱਚੋਂ ਹਸਪਤਾਲ ਸਟਾਫ ਨੂੰ ਸਿਰਫ ਦੋ ਸ਼ਬਦ ਹੀ ਸਮਝ ਲੱਗ ਰਹੇ ਸਨ, ਠੰਡ ਅਤੇ ਕੰਬਲ। ਇਹ ਸੁਣ ਕੇ ਉਸ ਤੇ ਕਾਹਲੀ ਨਾਲ ਕੰਬਲ ਪਾਇਆ ਗਿਆ, ਕੁਝ ਇੰਜੈਕਸ਼ਨ ਲਾਏ ਗਏ, ਗਲੂਕੋਜ਼ ਲਾਇਆ ਗਿਆ ਤਾਂ ਉਹ ਨੌਜਵਾਨ ਪਹਿਲਾਂ ਨਾਲੋਂ ਥੋੜ੍ਹੀ ਬਿਹਤਰ ਹਾਲਤ ਵਿੱਚ ਹੋ ਗਿਆ।
ਡਾਕਟਰ ਉਸ ਤੋਂ ਉਸ ਦਾ ਨਾਮ, ਪਤਾ, ਘਰ-ਬਾਰ ਪੁੱਛਣ ਲੱਗੇ, ਪਰ ਉਹ ਬਿਟਰ-ਬਿਟਰ ਸਭ ਵੱਲ ਝਾਕ ਰਿਹਾ ਸੀ। ਜਦੋਂ ਜ਼ੋਰ ਦੀ ਆਵਾਜ਼ ਵਿੱਚ ਡਾਕਟਰ ਬੋਲੇ ਤਾਂ ਉਹ ਨੌਜਵਾਨ ਆਖਣ ਲੱਗਾ ਕਿ ਮੈਨੂੰ ਕੁਝ ਵੀ ਸੁਣਾਈ ਨਹੀਂ ਦੇ ਰਿਹਾ। ਹੁਣ ਡਾਕਟਰ ਨੂੰ ਸਮਝ ਆਈ ਕਿ ਜੋ ਗੋਲੀ ਇਸ ਦੀ ਕੰਨ ਪੱਟੀ ਤੇ ਮਾਰੀ ਗਈ ਸੀ, ਉਸ ਨੇ ਇਸ ਦੀ ਜਾਨ ਤਾਂ ਨਹੀਂ ਲਈ, ਪਰ ਇਸ ਦੇ ਕੰਨ ਨਕਾਰਾ ਕਰ ਦਿੱਤੇ ਹਨ। ਉਹ ਬੋਲ ਸਹੀ ਸਲਾਮਤ ਰਿਹਾ ਸੀ। ਡਾਕਟਰ ਨੇ ਕਾਗਜ਼ ਤੇ ਸਵਾਲ ਲਿਖ ਕੇ ਉਸ ਨੂੰ ਦਿਖਾਏ ਤਾਂ ਉਸ ਨੌਜਵਾਨ ਨੇ ਦੱਸਿਆ ਕਿ ਮੈਂ ਸੁਰਜੀਤ ਸਿੰਘ ਹਾਂ ਤੇ ਵਲਟੋਹੇ ਪਿੰਡ ਦਾ ਰਹਿਣ ਵਾਲਾ ਹਾਂ। ਮੈਨੂੰ 16 ਕੁ ਦਿਨ ਪਹਿਲਾਂ ਵਲਟੋਹੇ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੰਨੇ ਦਿਨ ਤਸ਼ੱਦਦ ਕਰਨ ਤੋਂ ਬਾਅਦ ਅੱਜ ਤੜਕੇ ਸਾਨੂੰ ਮਾਰ ਕੇ ਇੱਥੇ ਲਿਆ ਕੇ ਸੁੱਟ ਦਿੱਤਾ ਗਿਆ ਏ। ਸਾਰੀ ਕਹਾਣੀ ਸੁਣ ਕੇ ਉੱਥੇ ਖੜ੍ਹੇ ਸਾਰੇ ਦੇ ਸਾਰੇ ਜਾਣੇ ਹੀ ਸੁੰਨ ਹੋ ਗਏ ਸਨ। ਉਸ ਨੌਜਵਾਨ ਨੇ ਇਹ ਵੀ ਦੱਸਿਆ ਕਿ ਸਾਡੇ ਪਿੰਡ ਦੀ ਕੁੜੀ ਇਸ ਹਸਪਤਾਲ ਵਿੱਚ ਨਰਸ ਲੱਗੀ ਹੋਈ ਹੈ, ਪਰ ਉਸ ਦਿਨ ਉਹ ਕੁੜੀ ਛੁੱਟੀ ਤੇ ਸੀ। ਉਸ ਲੜਕੀ ਦਾ ਪਤੀ ਉੱਥੋਂ ਥੋੜ੍ਹੀ ਦੂਰ ਤੇ ਹੀ ਸੀ, ਜਿਸ ਨੂੰ ਬੁਲਾ ਕੇ ਸੁਨੇਹਾ ਨੌਜਵਾਨ ਦੇ ਘਰ ਭੇਜਣ ਦੀ ਗੱਲ ਕਹੀ ਗਈ, ਪਰ ਇਸ ਤੋਂ ਪਹਿਲਾਂ ਹੀ ਵਲਟੋਹੇ ਥਾਣੇ ਦਾ ਇੰਸਪੈਕਟਰ ਉੱਥੇ ਪਹੁੰਚ ਜਾਂਦਾ ਹੈ। ਉਹ ਇੰਸਪੈਕਟਰ ਗਲ ਵਿੱਚ ਬਨੈਣ, ਤੇੜ ਲੂੰਗੀ ਤੇ ਪੈਰਾਂ ਵਿੱਚ ਚੱਪਲਾਂ ਪਾ ਕੇ ਹੀ ਉੱਥੇ ਆਣ ਪੁੱਜਿਆ ਸੀ। ਦੂਜੇ ਪਾਸੇ ਸਾਰੇ ਪੱਟੀ ਸ਼ਹਿਰ ਵਿੱਚ ਮੁਕਾਬਲੇ ਤੋਂ ਬਾਅਦ ਪੋਸਟਮਾਰਟਮ ਲਈ ਲਿਆਂਦੇ ਨੌਜਵਾਨ ਦੇ ਜਿਉਂਦੇ ਹੋਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਸੀ। ਹਸਪਤਾਲ ਦੇ ਬਾਹਰ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ। ਉਸ ਪੁਲਿਸ ਅਫਸਰ ਨੂੰ ਭੀੜ ਦੀ ਕੋਈ ਪਰਵਾਹ ਨਹੀਂ ਸੀ, ਪਰ ਉਹ ਇਹ ਨਹੀਂ ਸੀ ਜਾਣਦਾ ਕਿ ਇਸੇ ਭੀੜ ਵਿੱਚ ਮਨੁੱਖੀ ਹੱਕਾਂ ਦੀ ਗੱਲ ਕਰਦਾ ਇੱਕ ਕਾਰਕੁਨ ਐਡਵੋਕੇਟ ਸੁਰਿੰਦਰ ਸਿੰਘ ਵੀ ਖੜ੍ਹਾ ਸੀ, ਜਿਸ ਨੇ ਪੋਸਟਮਾਰਟਮ ਲਈ ਲਿਆਂਦੇ ਨੌਜਵਾਨ ਦੇ ਜਿਉਂਦੇ ਹੋਣ ਦਾ ਪਤਾ ਲੱਗਦੇ ਸਾਰ ਬਿਨਾਂ ਸਮਾਂ ਗਵਾਏ ਕੁਝ ਮਹੱਤਵਪੂਰਨ ਅਹੁਦਿਆਂ ਤੇ ਬੈਠੇ ਲੋਕਾਂ ਨੂੰ ਟੈਲੀਗ੍ਰਾਮ ਕਰ ਦਿੱਤੇ ਸਨ। ਇਹਨਾਂ ਟੈਲੀਗ੍ਰਾਮਾਂ ਵਿੱਚ ਉਸ ਨੌਜਵਾਨ ਨੂੰ ਦੁਬਾਰਾ ਚੁੱਕ ਕੇ ਮਾਰਨ ਦਾ ਖਦਸ਼ਾ ਵੀ ਜ਼ਾਹਿਰ ਕੀਤਾ ਗਿਆ ਸੀ। ਉਹ ਇੰਸਪੈਕਟਰ ਜਦੋਂ ਇਲਾਜ ਅਧੀਨ ਪਏ ਨੌਜਵਾਨ ਨੂੰ ਚੁੱਕਣ ਜਾਂਦਾ ਤਾਂ ਡਾਕਟਰ ਇਸ ਦਾ ਵਿਰੋਧ ਕਰਦੇ ਹਨ, ਪਰ ਡਾਕਟਰਾਂ ਨੂੰ ਧੱਕੇ ਮਾਰ ਕੇ ਪਾਸੇ ਕਰ ਦਿੱਤਾ ਗਿਆ। ਫਿਰ ਬੜੇ ਹੀ ਅਣਮਨੁੱਖੀ ਤਰੀਕੇ ਦੇ ਨਾਲ ਉਸ ਨੌਜਵਾਨ ਦੇ ਸਰੀਰ ਤੋਂ ਗਲੂਕੋਜ਼ ਦੀਆਂ ਸੂਈਆਂ ਪੱਟੀਆਂ ਗਈਆਂ ਤੇ ਉਸ ਨੂੰ ਚੁੱਕ ਕੇ ਜਿਪਸੀ ਵਿੱਚ ਸੁੱਟ ਲਿਆ ਗਿਆ। ਮੌਕੇ ਦੇ ਗਵਾਹਾਂ ਮੁਤਾਬਕ ਜਦੋਂ ਜਿਪਸੀ ਹਸਪਤਾਲ ਵਿੱਚੋਂ ਨਿਕਲੀ ਤਾਂ ਕੁਝ ਮਿੰਟਾਂ ਬਾਅਦ ਹੀ ਕਾਲਜ ਰੋਡ ਤੇ ਗੋਲੀਆਂ ਦੀ ਆਵਾਜ਼ ਸੁਣਾਈ ਦਿੱਤੀ। ਪਹਿਲਾਂ ਵੱਜੀ ਗੋਲੀ ਦੀ ਥਾਂ ਤੇ ਦੁਬਾਰਾ ਗੋਲੀ ਮਾਰੀ ਗਈ। ਜਦੋਂ ਉਹਨਾਂ ਨੂੰ ਇਹ ਯਕੀਨ ਹੋ ਗਿਆ ਕਿ ਹੁਣ ਇਹ ਮਰ ਗਿਆ, ਤਾਂ ਉਸ ਨੂੰ ਕਰੀਬ ਅੱਧੇ ਘੰਟੇ ਬਾਅਦ ਹੀ ਉਸੇ ਹਸਪਤਾਲ ਵਿੱਚ ਪੋਸਟਮਾਰਟਮ ਲਈ ਦੁਬਾਰਾ ਲਿਆਂਦਾ ਗਿਆ। ਪੋਸਟਮਾਰਟਮ ਕਰਨ ਤੋਂ ਲੈ ਕੇ ਜਦੋਂ ਤੱਕ ਖਾਨਾ ਪੂਰਤੀ ਹੋਣ ਤੋਂ ਬਾਅਦ ਪੁਲਿਸ ਲਾਸ਼ ਨੂੰ ਸ਼ਮਸ਼ਾਨ ਘਾਟ ਲਿਜਾਣ ਲੱਗੀ, ਤਾਂ ਉਦੋਂ ਤੱਕ ਸਰਜੀਤ ਸਿੰਘ ਦੇ ਮਾਂ-ਪਿਓ ਵੀ ਪੱਟੀ ਹਸਪਤਾਲ ਵਿੱਚ ਆਣ ਪਹੁੰਚੇ ਸਨ। ਉਹ ਸ਼ਮਸ਼ਾਨ ਘਾਟ ਵੱਲ ਮਗਰ ਭੱਜੇ, ਪਰ ਰਾਹ ਵਿੱਚ ਹੀ ਉਹਨਾਂ ਨੂੰ ਰੋਕ ਲਿਆ ਗਿਆ ਤੇ ਆਪਣੇ ਪੁੱਤ ਦਾ ਮੂੰਹ ਤੱਕ ਨਹੀਂ ਦੇਖਣ ਦਿੱਤਾ ਗਿਆ ਤੇ ਉਸ ਲਾਸ਼ ਨੂੰ ਲਵਾਰਸ ਕਹਿ ਕੇ ਫੂਕ ਦਿੱਤਾ ਗਿਆ। ਸੋ ਦੋਸਤੋ, ਇਹ ਸੀ ਇੱਕ ਸੱਚੀ ਘਟਨਾ ਜਦੋਂ ਮੁਕਾਬਲੇ ਵਿੱਚ ਮਾਰੇ ਗਏ ਨੌਜਵਾਨ ਦੀ ਲਾਸ਼ ਉੱਠ ਕੇ ਬੈਠ ਗਈ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।
ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।